ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਬਾਰ-ਬਾਰ ਪੰਛੀਆਂ ਦਾ ਆਵਾਗਮਨ ਹੋ ਰਿਹਾ ਹੈ, ਜਿਵੇਂ ਕਿ ਚਿੜੀਆਂ, ਕਬੂਤਰ, ਗਟਾਰਾਂ, ਇਹੋ ਜਿਹੇ ਜਾਨਵਰ ਤੁਹਾਡੇ ਘਰ ਗੇੜੇ ਮਾਰਦੇ ਹਨ, ਤਾਂ ਪਰਮਾਤਮਾ ਕੋਲੋਂ ਕੀ ਸੰਦੇਸ਼ ਆਪਾਂ ਨੂੰ ਮਿਲਦੇ ਹਨ, ਉਹਨਾਂ ਸੰਕੇਤਾਂ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਸਾਧ ਸੰਗਤ ਜੀ, ਪੰਛੀਆਂ ਦਾ ਦੇਖਣਾ ਬਹੁਤ ਘੱਟ ਗਿਆ ਹੈ, ਕਿਉਂਕਿ ਜ਼ਿਆਦਾ ਗਰਮੀ ਪੈਣ ਦੇ ਕਾਰਨ ਪੰਛੀ ਮਰ ਰਹੇ ਨੇ ਅਤੇ ਜ਼ਿਆਦਾ ਦਰਖਤ ਕੱਟਣ ਦੇ ਕਾਰਨ ਪੰਛੀਆਂ ਨੂੰ ਰੈਣ ਬਸੇਰੇ ਦੇ ਲਈ ਬਹੁਤ ਜਗ੍ਹਾ ਘੱਟ ਮਿਲ ਰਹੀ ਹੈ। ਇਸ ਕਰਕੇ ਪੰਛੀਆਂ ਦਾ ਦੇਖਣਾ ਬਹੁਤ ਘੱਟਦਾ ਜਾ ਰਿਹਾ ਹੈ। ਜੇ ਅਜਿਹੇ ਕਾਰਨਾਂ ਦੇ ਵਿੱਚ ਵੀ ਤੁਹਾਡੇ ਘਰ ਪੰਛੀ ਆ ਰਹੇ ਹਨ, ਪੰਛੀਆਂ ਦੇ ਪੈਰ ਤੁਹਾਡੇ ਘਰ ਆ ਰਹੇ ਨੇ, ਅਤੇ ਤੁਹਾਡੇ ਘਰ ਕੀ ਪਰਮਾਤਮਾ ਤੁਹਾਨੂੰ ਸੰਕੇਤ ਦੇਣਾ ਚਾਹੁੰਦੇ ਨੇ, ਇਹਨਾਂ ਦਾ ਸੰਕੇਤਾਂ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਾਧ ਸੰਗਤ ਜੀ, ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਸੰਗਤ ਜੀ, ਜੇਕਰ ਤੁਹਾਡੇ ਘਰ ਚਿੜੀਆਂ ਦਾ, ਕਬੂਤਰਾਂ ਦਾ, ਗਟਾਰਾਂ ਦਾ ਬਾਰ-ਬਾਰ ਤੁਹਾਡੇ ਘਰ ਆਉਣਾ ਜਾਣਾ ਲੱਗਿਆ ਹੋਇਆ, ਤਾਂ ਤੁਹਾਡੇ ਲਈ ਇਹ ਬਹੁਤ ਚੰਗੇ ਸੰਕੇਤ ਹਨ ਜੋ ਕਿ ਸਾਨੂੰ ਉਸ ਕੁਦਰਤ ਵੱਲੋਂ ਮਿਲਦੇ ਹਨ। ਸੰਗਤ ਜੀ, ਇੱਕ ਗੱਲ ਮੈਂ ਪੱਕੇ ਤੌਰ 'ਤੇ ਕਹਿ ਸਕਦੀ ਹਾਂ ਕਿ ਤੁਹਾਡਾ ਪਰਿਵਾਰ ਉਹ ਪਰਿਵਾਰ ਹੈ ਜਿਸ ਘਰ ਦੇ ਉੱਤੇ ਪੰਛੀਆਂ ਦਾ ਆਉਣਾ ਜਾਣਾ ਵੱਧ ਰਿਹਾ ਹੈ। ਤੁਹਾਡੇ ਵਿੱਚੋਂ ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਅਰਦਾਸ ਜ਼ਰੂਰ ਕੀਤੀ ਹੋਵੇਗੀ। ਜਦੋਂ ਆਪਾਂ ਕੋਈ ਤਕਲੀਫ ਵਿੱਚ ਹੁੰਦੇ ਹਾਂ, ਪਰਿਵਾਰ ਦਾ ਮੈਂਬਰ ਕੋਈ ਨਾ ਕੋਈ ਜਦੋਂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦਾ ਹੈ, ਜਦੋਂ ਆਪਾਂ ਤਕਲੀਫ ਵਿੱਚ ਹੁੰਦੇ ਹਾਂ ਅਤੇ ਆਪਣੀ ਅਰਦਾਸ ਆਪਾਂ ਜਦੋਂ ਕਰਦੇ ਹਾਂ ਅਤੇ ਪਰਮਾਤਮਾ ਦੇ ਘਰ ਜਦੋਂ ਆਪਣੀ ਅਰਦਾਸ ਪਹੁੰਚਦੀ ਹੈ, ਤਾਂ ਪਰਮਾਤਮਾ ਕਹਿੰਦੇ ਕਦੇ ਵੀ ਆਪ ਨਹੀਂ ਆਉਂਦੇ, ਉਹ ਕਿਸੇ ਦੇ ਕਿਸੇ ਰਾਹੀਂ ਆਪਣਾ ਆ ਕੇ ਭਲਾ ਕਰਦੇ ਨੇ। ਅਤੇ ਹੋ ਸਕਦਾ ਹੈ ਕਿ ਤੁਸੀਂ, ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸੇ ਦੀ ਦਿੱਕਤ ਵਿੱਚ ਹੋ, ਹੋ ਸਕਦਾ ਹੈ ਤੁਹਾਡੇ ਘਰ ਪੈਸੇ ਦੀ ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ, ਤੁਸੀਂ ਹੋਰ ਕਿਸੇ ਪਰੇਸ਼ਾਨੀ ਦੇ ਵਿੱਚ ਹੋ ਜਾਂ ਬਿਮਾਰੀ ਦੇ ਵਿੱਚ ਹੋ ਜੋ ਤੁਸੀਂ ਨਿਕਲ ਨਹੀਂ ਰਹੇ ਹੋ, ਅਤੇ ਤੁਸੀਂ ਉਸ ਪਰੇਸ਼ਾਨੀ ਦੇ ਸਦਕੇ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਕੀਤੀਆਂ ਹੋਣਗੀਆਂ, ਬੇਨਤੀਆਂ ਕੀਤੀਆਂ ਹੋਣਗੀਆਂ। ਅਤੇ ਜੇਕਰ ਤੁਹਾਡੇ ਘਰ ਪੰਛੀ ਆ ਰਹੇ ਹਨ, ਤਾਂ ਤੁਸੀਂ ਉਹਨਾਂ ਪੰਛੀਆਂ ਦੇ ਲਈ ਕੋਈ ਨਾ ਕੋਈ ਉਹਨਾਂ ਦੇ ਖਾਣ ਦਾ ਬੰਦੋਬਸਤ ਕਰਦੇ ਹੋ, ਉਹਨਾਂ ਨੂੰ ਆਇਆਂ ਨੂੰ ਚੋਗਾ ਪਾਉਂਦੇ ਹੋ, ਜਾਂ ਬਾਜਰਾ ਜਾਂ ਚੌਲ ਜਾਂ ਮੱਕੀ ਦੇ ਦਾਣੇ, ਕੁਛ ਕੋਈ ਵੀ ਆਪਾਂ ਜਦੋਂ ਅਨਾਜ ਪਾਉਂਦੇ ਹਾਂ ਤਾਂ ਜਦੋਂ ਆਪਣੇ ਘਰੇ ਆਏ ਪੰਛੀ ਭੁੱਖੇ ਨਹੀਂ ਮੁੜਦੇ, ਤਾਂ ਜਦੋਂ ਉਹ ਖਾ ਕੇ ਉਡਾਰੀ ਮਾਰਦੇ ਹਾਂ ਤੇ ਉਹ ਅਰਦਾਸ ਹੈ ਜਿਹੜੀ ਸੱਚੇ ਪਾਤਸ਼ਾਹ ਜੀ ਦੇ ਅੱਗੇ ਜ਼ਰੂਰ ਕਰਦੇ ਨੇ। ਅਤੇ ਇਸ ਕਰਕੇ ਜਦੋਂ ਆਪਾਂ ਕੋਈ ਤਕਲੀਫ ਵਿੱਚ ਹੁੰਦੇ ਹਾਂ ਨਾ, ਜਦੋਂ ਆਪਾਂ ਨੂੰ ਕੋਈ ਸਹਾਰਾ ਨਹੀਂ ਮਿਲਦਾ, ਫਿਰ ਆਪਣਾ ਸਹਾਰਾ ਸਿਰਫ ਇੱਕ ਹੀ ਹੁੰਦਾ ਹੈ, ਉਹ ਹੈ ਪਰਮਾਤਮਾ। ਜਦੋਂ ਆਪਾਂ ਮੁਸੀਬਤ ਵਿੱਚ ਹੁੰਦੇ ਹਾਂ, ਹਰ ਰੋਜ਼ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਮੁਸੀਬਤ ਫਿਰ ਵੀ ਘਟਦੀ ਨਹੀਂ, ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਜਦੋਂ ਫਿਰ ਇੱਕ ਦਿਨ ਰੋ ਕੇ ਝੋਲੀ ਅੱਡ ਕੇ ਅਰਦਾਸ ਕਰਦੇ ਹਾਂ, ਫਿਰ ਉਹ ਕੀਤੀ ਅਰਦਾਸ ਸਾਡੀ ਸੱਚਖੰਡ ਜਾ ਪਹੁੰਚਦੀ ਹੈ, ਉਸ ਪਰਮਾਤਮਾ ਦੇ ਦਰ ਘਰ ਜਾ ਪਹੁੰਚਦੀ ਹੈ ਅਤੇ ਫਿਰ ਪਰਮਾਤਮਾ ਕਿਸੇ ਨਾ ਕਿਸੇ ਰਾਹੀਂ ਆਪਣਾ ਭਲਾ ਜ਼ਰੂਰ ਕਰਦੇ ਨੇ, ਆਪਣਾ ਨੂੰ ਮੁਸੀਬਤ ਵਿੱਚੋਂ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ। ਕਹਿੰਦੇ ਹੈ ਪਰਮਾਤਮਾ ਕਦੇ ਆਪ ਨਹੀਂ ਆਉਂਦਾ, ਕਿਸੇ ਦੇ ਰਾਹੀਂ ਪਰਮਾਤਮਾ ਵਸਦਾ ਹੈ, ਕਿਸੇ ਦੇ ਰਾਹੀਂ ਆਪਣੇ ਕੰਮ ਫਿਰ ਉਹ ਸਵਰਦੇ ਹਨ। ਜੇਕਰ ਪੰਛੀ ਅਜੇ ਤੁਹਾਡੇ ਘਰ ਨਹੀਂ ਆ ਰਹੇ, ਤੁਸੀਂ ਕਿਸੇ ਮੁਸੀਬਤ ਦੇ ਵਿੱਚ ਹੋ, ਤਾਂ ਤੁਸੀਂ ਇੱਕ ਕੰਮ ਕਰੋ, ਤੁਸੀਂ ਆਪਣੇ ਘਰ ਦੇ ਛੱਤ ਉੱਪਰ ਥੋੜ੍ਹਾ ਦਾਣਾ ਪਾਣੀ ਦੋਨਾਂ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦਿਓ ਅਤੇ ਤੁਹਾਡੇ ਘਰ ਹੌਲੀ ਹੌਲੀ ਤੁਸੀਂ ਦੇਖਿਓ ਤੁਹਾਡੇ ਘਰ ਪੰਛੀਆਂ ਦਾ ਆਉਣਾ ਸ਼ੁਰੂ ਹੋ ਜਾਵੇਗਾ। ਜਦੋਂ ਆਪਾਂ ਕਿਸੇ ਵੀ ਮਨੁੱਖੀ ਜੀਵਨ ਦੀ ਜਾਂ ਕਿਸੇ ਪਸ਼ੂ ਦੀ ਜਾਂ ਪੰਛੀ ਦੀ, ਕਿਸੇ ਵੀ ਜਾਨਵਰ ਦੀ, ਕਿਸੇ ਦੀ ਵੀ ਆਪਾਂ ਗਰੀਬ ਦੀ ਮਦਦ ਕਰਦੇ ਹਾਂ, ਭੁੱਖੇ ਦੀ ਮਦਦ ਕਰਦੇ ਹਾਂ, ਫਿਰ ਆਪਣੀ ਪਰਮਾਤਮਾ ਉਹ ਸੱਚੇ ਪਾਤਸ਼ਾਹ ਜੀ, ਫਿਰ ਕੁਦਰਤ ਆਪਣੀ ਮਦਦ ਕਿਸੇ ਨਾ ਕਿਸੇ ਹੋਰ ਪਾਸਿਓਂ ਜ਼ਰੂਰ ਕਰਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਇਸ ਗਰਮੀ ਦੇ ਵਿੱਚ ਹੋ ਸਕਦਾ ਹੈ ਵੀ ਪੰਛੀ ਬਹੁਤ ਮਰ ਰਹੇ ਹਨ ਇਸ ਗਰਮੀ ਦੇ ਵਿੱਚ, ਕਿਉਂਕਿ ਅਨਾਜ ਚੁਗਣ ਦੇ ਵਿੱਚ ਇਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਜੇਕਰ ਤੁਸੀਂ ਥੋੜ੍ਹਾ ਬਹੁਤ ਬੰਦੋਬਸਤ ਇਸ ਦੇ ਲਈ ਕਰ ਰਹੇ ਹੋ, ਕਰਦੇ ਹਾਂ, ਤਾਂ ਜੇ ਤੁਹਾਡੇ ਘਰ ਆ ਰਹੇ ਨੇ ਤਾਂ ਤੁਸੀਂ ਬਹੁਤ ਹੀ ਕਿਸਮਤ ਵਾਲੇ ਹੋ। ਤੁਹਾਡੇ ਘਰ ਦੇ ਵਿੱਚ ਜੇ ਪੰਛੀ ਆ ਰਹੇ ਹਨ ਤਾਂ ਤੁਹਾਡੇ ਘਰ ਦੀ ਜੋ ਵੀ ਤਕਲੀਫ ਹੈ ਉਹ ਬਹੁਤ ਛੇਤੀ ਤੁਹਾਡੇ ਦੂਰ ਹੋਣ ਵਾਲੀ ਹੈ। ਸੱਚੇ ਪਾਤਸ਼ਾਹ ਜੀ ਤੁਹਾਡੇ ਉੱਤੇ ਕਿਰਪਾ ਕਰਨ ਵਾਲੇ ਨੇ। ਜਦੋਂ ਆਪਣੇ ਘਰ ਕੋਈ ਨਾ ਕੋਈ ਜੇ ਗਰੀਬ ਆ ਕੇ ਆਪਣੇ ਘਰ ਮੰਗਦਾ ਹੈ ਜਾਂ ਪਸ਼ੂ ਕੋਈ ਆਪਣੇ ਘਰ ਆਉਂਦਾ ਹੈ, ਅਤੇ ਜੇ ਆਪਾਂ ਉਸਨੂੰ ਉਸਦੀ ਮਦਦ ਕਰਦੇ ਹਾਂ, ਪਸ਼ੂ ਹੋਵੇ, ਗਰੀਬ ਹੋਵੇ ਜਾਂ ਪੰਛੀ ਹੋਵੇ, ਕਿਸੇ ਵੀ ਭੁੱਖੇ ਦੀ ਆਪਾਂ ਜਦੋਂ ਮਦਦ ਕਰਦੇ ਹਾਂ ਤਾਂ ਫਿਰ ਉਹ ਆਪਣੇ ਅੱਗੇ 10 ਗੁਣਾ ਉਹ ਫਲ ਬਣ ਕੇ ਆਪਣੇ ਅੱਗੇ ਆਉਂਦਾ ਹੈ ਅਤੇ ਉਸਦਾ ਪਰਮਾਤਮਾ ਆਪਾਂ ਨੂੰ ਜੋ ਵੀ ਆਪਾਂ ਕਰਮ ਕਰਦੇ ਹਾਂ ਉਸਦਾ ਫਲ ਬਹੁਤ ਛੇਤੀ ਮਿਲਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਉੱਪਰ, ਘਰ ਦੀ ਛੱਤ ਉੱਪਰ ਜਾਨਵਰ ਆ ਰਹੇ ਨੇ ਅਤੇ ਤੁਹਾਡਾ ਕੋਈ ਨਾ ਕੋਈ ਪਰਮਾਤਮਾ ਤੁਹਾਡਾ ਭਲਾ ਕਰਨਾ ਚਾਹੁੰਦੇ ਨੇ, ਕੁਦਰਤ ਤੁਹਾਡਾ ਕੋਈ ਨਾ ਕੋਈ ਤੁਹਾਡੇ ਹੱਥੋਂ ਦਾਨ ਪੁੰਨ ਕਰਵਾਉਣਾ ਚਾਹੁੰਦੀ ਹੈ, ਅਤੇ ਤੁਸੀਂ ਇਸ ਨੂੰ ਅਜਾਈਂ ਨਾ ਜਾਣ ਦਿਓ। ਤੁਸੀਂ ਵੱਧ ਤੋਂ ਵੱਧ ਪੰਛੀਆਂ ਦੇ ਲਈ ਅਨਾਜ ਦਾ ਬੰਦੋਬਸਤ ਕਰੋ। ਜੇਕਰ ਤੁਹਾਡੇ ਘਰ ਜੋ ਵੀ ਹੈ।
ਅਨਾਜ ਨਹੀਂ ਹੈ, ਚੌਲ ਹੈ, ਜੇ ਦਾਲਾਂ ਨਹੀਂ ਹੈ, ਤਾਂ ਤੁਸੀਂ ਆਪਦੀ ਰੋਟੀ ਜੋ ਬਣਾਉਂਦੇ ਹੈ, ਉਸ ਰੋਟੀ ਦਾ ਚਾਹੇ ਪਹਿਲੀ ਰੋਟੀ ਚਾਹੇ ਲਾਸਟ ਰੋਟੀ, ਉਸਨੂੰ ਛੋਟੀ ਛੋਟੀ ਚੂਰਮਾ ਬਣਾ ਕੇ, ਛੋਟਾ ਛੋਟਾ ਬਰੀਕ ਬਰੀਕ ਉਸਨੂੰ ਕੁੱਟ ਕੇ, ਥੋੜ੍ਹੀ ਜਿਹੀ ਖੰਡ ਵਿੱਚ ਮਿਕਸ ਕਰਕੇ ਉਸਨੂੰ ਉਹੀ ਰੋਟੀ ਤੁਸੀਂ ਉੱਪਰ ਪਾਉਣੀ ਸ਼ੁਰੂ ਕਰ ਦਿਓ। ਫਿਰ ਦੇਖਿਓ ਤੁਹਾਡੇ ਘਰ ਜੇ ਬਿਮਾਰੀ ਹੈ ਤਾਂ ਬਿਮਾਰੀ ਚਲੀ ਜਾਵੇਗੀ, ਜੇ ਗਰੀਬੀ ਹੈ ਤਾਂ ਤੁਹਾਡੇ ਘਰੋਂ ਹੌਲੀ ਹੌਲੀ ਗਰੀਬੀ ਜ਼ਰੂਰ ਘਰੋਂ ਜਾਵੇਗੀ। ਜੇ ਲੜਾਈ ਹੈ ਜਾਂ ਕਲੇਸ਼ ਹੈ, ਜੋ ਵੀ ਤੁਸੀਂ ਉਸ ਰੋਟੀ ਪਾਉਣ ਲੱਗੇ ਜੋ ਵੀ ਤੁਸੀਂ ਕਹੋਗੇ, ਜਦੋਂ ਪੰਛੀ ਉਹ ਖਾ ਕੇ ਉੱਡਣਗੇ ਤਾਂ ਤੁਹਾਡੇ ਘਰੋਂ ਉਹ ਚੀਜ਼ਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਐਟੋਮੈਟਿਕ ਹੀ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਊਗੀ। ਜੇਕਰ ਅਜੇ ਤੁਸੀਂ ਇਹ ਕੰਮ ਕਰਨੇ ਨਹੀਂ ਸ਼ੁਰੂ ਕੀਤੇ ਤਾਂ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ। ਫਿਰ ਦੇਖਿਓ ਤੁਹਾਡੇ ਥੋੜ੍ਹੇ ਕੁ ਦਿਨਾਂ ਦੇ ਵਿੱਚ ਤੁਹਾਡੇ ਜੋ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।